ਹਾਲਾਂਕਿ ਇੱਕ ਗੱਲ ਤੁਸੀਂ ਪਰਸੋਂ ਕਹੀ ਸੀਗੀ ਕਿ ਪਤਾ ਨਹੀਂ ਹੁਣ ਸੁਖਬੀਰ ਸਿੰਘ ਬਾਦਲ ਰਾਜਨੀਤੀ 'ਚ ਆਉਣਗੇ, ਉਹ ਛੱਡ ਵੀ ਸਕਦੇ, ਦੋਨੇ ਗੱਲਾਂ ਹੀ ਨੇ, ਇਹ ਸਵਾਲ ਵੀ ਹੈ, ਪਰ ਹਮਦਰਦੀ ਵੀ ਮਿਲੀ ਹੈ, ਇਸ ਚੀਜ਼ ਤੋਂ ਵੀ ਆਪਾਂ ਮੁਨਕਰ ਨਹੀਂ ਹੋ ਸਕਦੇ।
ਨਹੀਂ, ਉਹ ਤੇ ਸੁਖਮ ਸਾਹਿਬ ਹੁੰਦਾ ਹੀ ਆ, ਹੁੰਦਾ ਹੀ ਆ, ਕਿਉਂਕਿ ਦੇਖੋ ਗੱਲ ਇਹ ਆ ਕਿ ਸੁਖਬੀਰ ਸਿੰਘ ਬਾਦਲ, ਮੈਂ ਅੱਗੇ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਖੁਦ ਗਲਤੀਆਂ ਕੀਤੀਆਂ ਜਾਂ ਨਹੀਂ, ਪਰ ਇਹਨਾਂ ਦੇ ਰਾਜ 'ਚ ਬਹੁਤ ਕੁਝ ਗਲਤ ਹੋਣਾ ਸਟਾਰਟ ਹੋ ਗਿਆ ਸੀਗਾ ਛੇਹਰਟਾ ਕਾਂਡ ਤੋਂ ਬਾਅਦ।
ਹੂੰ ਜੀ ਜੀ
ਠੀਕ ਹੈ ਜੀ। ਸੁਖਬੀਰ ਸਿੰਘ ਬਾਦਲ, ਮੈਂ ਸਮਝਦਾ, ਮੈਂ ਅੱਜ ਵੀ ਇਸ ਗੱਲ ਤੇ ਅੜਿੱਗ, ਮੇਰੀ ਕਈ ਵਾਰ ਪਰਸਨਲ ਬਹਿਸ ਹੁੰਦੀ ਹੈ ਨਾ ਜਿਹੜੀ ਸਾਡੇ ਯਾਰ ਦੋਸਤਾਂ 'ਚ, ਮੈਂ ਉਹਦੇ 'ਚ ਵੀ ਕਹਿ ਦਿੰਦਾ ਹੁੰਦਾ ਕਿ ਕਈ ਵਾਰ ਤੁਹਾਡੇ ਜਿਹੜੇ ਸਲਾਹਕਾਰ ਹੁੰਦੇ ਆ ਨਾ, ਉਹ ਤੁਹਾਡਾ ਬੇੜਾ ਗਰਕ ਕਰ ਦਿੰਦੇ।
ਜੀ ਜੀ ਹੂੰ
ਮਤਲਬ ਯਾਰ ਚਾਹੇ ਤੁਹਾਡਾ ਯਾਰ ਦੋਸਤ ਹੀ ਪਾਵਰ ਵੇਲੇ ਤੁਹਾਡੇ ਨਾਲ ਹੋਵੇ, ਪਰ ਉਹ ਜਾਂ ਤਾਂ ਬਹੁਤ ਤਜਰਬੇਕਾਰ ਹੋਵੇ, ਤੁਹਾਡਾ ਮਾਰਗਦਰਸ਼ਨ ਕਰਦਾ ਹੋਵੇ, ਤੇ ਜਾਂ ਉਹ ਬਿਲਕੁਲ ਚੁੱਪ ਹੋਵੇ, ਉਹ ਫਿਰ ਗੱਡੀ ਦੇ ਪਿੱਛੇ ਵੀ ਮੈਨੂੰ ਨਹੀਂ ਪਤਾ, ਮੈਂ ਤਾਂ ਤੇਰੇ ਨਾਲ ਆ ਭਰਾਵਾ, ਤੂੰ ਦੇਖ ਕੀ ਕਰਨਾ, ਪਾਵਰ ਤੇਰੇ ਕੋਲ ਹੈ।
ਜੀ ਬਿਲਕੁਲ ਬਿਲਕੁਲ ਹੂੰ ਹੂੰ ਸਹੀ ਹੈ, ਬਿਲਕੁਲ ਜੀ ਜੀ
ਦੋ ਹੀ ਚੀਜ਼ਾਂ ਨੇ, ਹਨਾ। ਤੋ ਮਤਲਬ ਕਿ ਸੁਖਬੀਰ ਸਿੰਘ ਬਾਦਲ ਨੇ ਜੋ ਗਲਤੀਆਂ ਕੀਤੀਆਂ ਪਾਵਰ 'ਚ ਰਹਿੰਦੇ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਨੂੰ ਅਸੀਂ ਦੇਖਿਆ, ਉਹ ਉਹ ਦੌਰ ਤੇ ਮੈਂ ਬਾਰਾਂ ਤੋਂ ਬਾਅਦ ਵਾਲੀ ਚੀਜ਼ਾਂ ਤੇ ਮੈਂ ਦੇਖੀਆਂ ਨੇ, ਕਿਉਂਕਿ ਮੈਂ ਉਦੋਂ ਤੱਕ ਅਖਬਾਰ ਜੁਆਇਨ ਕਰ ਲਏ ਸੀਗੇ ਤੇ ਮੈਂ ਬਹੁਤ ਹੱਦ ਤੱਕ ਇਹਨਾਂ ਦੇ ਪ੍ਰੋਗਰਾਮ ਕਵਰ ਕਰਦਾ ਰਿਹਾ, ਅਕਾਲੀ ਪੋਲਿਟਿਕਸ ਨੂੰ ਮਤਲਬ ਕਿ ਨੇੜੇ ਤੋਂ ਦੇਖਿਆ ਉਸ ਵੇਲੇ।
ਜੀ ਜੀ ਹੂੰ
ਤਾਂ ਇਹ ਚੀਜ਼ ਜਿਹੜੀ ਹੈ ਮੈਂ ਇੱਕ ਸੌ ਇੱਕ ਪਰਸੈਂਟ ਮੰਨਦਾ, ਇਸ ਗੱਲ ਨੂੰ ਮੁਤਫਿਕ ਹਾਂ ਕਿ ਅਕਾਲੀ ਭਾਜਪਾ ਰਾਜ ਦੇ ਵਿੱਚ ਕੁਝ ਚੀਜ਼ਾਂ ਬੇਹੱਦ ਗਲਤ ਵਾਪਰ ਗਈਆਂ।
ਜੀ ਹੂੰ
ਤੇ ਮੈਂ ਤਾਂ ਕਹਿੰਦਾ ਕਿ ਬਾਰਾਂ ਤੋਂ ਸਤਾਰਾਂ ਇਹ ਜਾਣ ਕੇ ਹਾਰ ਜਾਂਦੇ ਤੇ ਬਿਹਤਰ ਸੀ।
ਜੀ
ਉਹ ਬਾਰਾਂ ਤੋਂ ਸਤਾਰਾਂ ਵਾਲੀ ਜਿਹੜੀ ਰਿਪੀਟ ਪਾਰੀ ਸੀਗੀ ਨਾ, ਉਹ ਇਹਨਾਂ ਨੂੰ ਲੈ ਕੇ ਬਹਿ ਗਈ, ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ।
ਬਿਲਕੁਲ। ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਸ ਤੋਂ ਬਾਅਦ ਸਤਾਰਾਂ ਤੋਂ ਲੈ ਕੇ ਸਤਾਰਾਂ ਵੀ ਨਹੀਂ, ਪੰਦਰਾਂ ਤੋਂ ਲੈ ਕੇ ਨੌ ਸਾਲ ਦਾ ਵਕਫਾ ਹੋ ਗਿਆ। ਉਸ ਦਰਮਿਆਨ ਮੈਂ ਮਤਲਬ ਕਿ ਟੁੱਟੀਆਂ ਐਨਕਾਂ ਵੀ ਦੇਖੀਆਂ ਪ੍ਰਕਾਸ਼ ਸਿੰਘ ਬਾਦਲ ਦੀਆਂ, ਆਪਣੇ ਲੰਬੀ ਹਲਕੇ 'ਚ ਜੁੱਤੀ ਵੱਜੀ, ਐਨਕ ਟੁੱਟ ਗਈ, ਜਿਹੜੀ ਉਹ ਐਨਕ ਲਾਉਂਦੇ ਹੁੰਦੇ ਸੀਗੇ।
ਹੂੰ ਦੀ ਤਾਂ ਕੱਲ੍ਹ ਜ਼ਿਕਰ ਤੁਸੀਂ ਕੀਤਾ ਸੀ। ਜੀ ਜੀ ਹਾਂ ਹੂੰ
ਠੀਕ ਹੈ ਜੀ। ਮਤਲਬ ਕਿ ਇਸ ਤਰ੍ਹਾਂ ਦੀ ਹਾਲਤ ਦੇਖੀ ਕਿ ਲੰਬੀ ਹਲਕੇ 'ਚ ਕਾਲੀਆਂ ਜਰਾਬਾਂ ਤੱਕ ਵੇਖੀਆਂ ਜਾਂਦੀਆਂ ਸਨ, ਜਿਸ ਲੰਬੀ ਹਲਕੇ 'ਚੋਂ ਖੁੱਲੇ ਤੁਰਦੇ ਸੀ।
ਹੂੰ ਬਿਲਕੁਲ।
ਯਾਨੀ ਉਦੋਂ ਤੋਂ ਲੈ ਕੇ ਹੁਣ ਤੱਕ ਵਿਰੋਧ ਚੱਲੀ ਆਇਆ, ਚੱਲੀ ਆਇਆ, ਚੱਲੀ ਆਇਆ। ਮੈਂ ਇਹ ਨਹੀਂ ਕਹਿੰਦਾ ਕਿ ਵਿਰੋਧ ਨਹੀਂ ਹੋਣਾ ਚਾਹੀਦਾ ਜਾਂ ਵਿਰੋਧ ਬਈ ਗਲਤ ਸੀਗਾ, ਕੁਝ ਚੀਜ਼ਾਂ ਗਲਤ ਹੋਈਆਂ ਅਕਾਲੀ ਭਾਜਪਾ ਸੰਭਾਲੀਆਂ ਜਾ ਸਕਦੀਆਂ, ਪਰ ਹੁੰਦਾ ਕੀ ਆ ਕਿ ਇਹ ਆਪਣੀ ਨਾ ਹਿਊਮਨ ਸਾਈਕੀ ਵੀ ਆ ਕਿ ਜਦੋਂ ਬਹੁਤ ਲੰਮੇ ਸਮੇਂ ਤੱਕ ਇਸ ਤਰ੍ਹਾਂ ਚੱਲਦਾ ਕਿਸੇ ਬੰਦੇ ਦੇ ਖਿਲਾਫ, ਕੋਈ ਇੱਕ ਵੇਲੇ ਆ ਕੇ ਕਹਿ ਲਓ ਕਿਸੇ ਦੇ ਖਿਲਾਫ ਵੀ ਆ, ਤਾਂ ਇੱਕ ਵੇਲੇ ਆ ਕੇ ਨਾ, ਮਤਲਬ ਕਿ ਜਿਵੇਂ ਕੱਲ੍ਹ ਇੱਕ ਸ਼ਬਦ ਤੇ ਇਤਰਾਜ਼ ਕੀਤਾ ਸੀ ਕਿਸੇ ਸੱਜਣ ਨੇ ਕਿ ਵਿਚਾਰਾ ਬਣਾ ਕੇ ਨਾ ਪੇਸ਼ ਕਰੋ, ਪਰ ਮਤਲਬ ਇਹ ਆ ਕਿ ਉਹ ਕਈ ਵਾਰ ਉਹ ਚੀਜ਼ ਨਾ ਜਿਹੜੀ ਉਹ ਤੁਰਦੀ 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 ਜਨਤਾ ਦੇ ਦੂਜੇ ਪਾਸੇ ਲੈ ਜਾਂਦੀ ਆ ਕਿ ਯਾਰ ਬਸ ਬਹੁਤ ਹੋ ਗਿਆ, ਇਹਦੇ ਨਾਲ ਤੇ ਧੱਕਾ ਹੀ ਕਰੀ ਜਾਂਦੇ, ਧੱਕਾ ਹੀ ਕਰੀ ਜਾਂਦੇ ਆ, ਹਨਾ।
ਜੀ ਹੂੰ ਹੂੰ ਜੀ। ਹੂੰ ਬਿਲਕੁਲ।
ਹੁਣ ਗੱਲ ਕੀ ਹੁੰਦੀ ਆ ਕਿ ਬਹੁਤੇ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਹੁੰਦਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ। ਮੈਂ ਵਾਲੀਬਾਲ ਵਾਲੇ ਗਰਾਊਂਡ 'ਚ ਗਿਆ, ਉੱਥੇ ਮੋਸਟਲੀ ਬੱਚੇ ਜਿਹੜੇ ਆ ਸਾਡੇ ਉਹ ਪੰਦਰਾਂ ਤੋਂ ਪੱਚੀ ਦੇ ਦਰਮਿਆਨ ਦੇ ਆ, ਤੇ ਉਹਨਾਂ 'ਚੋਂ ਉਹ ਜਦੋਂ ਮੈਂ ਜਾਂਦਾ ਤਾਂ ਸੋਸ਼ਲ ਮੀਡੀਆ 'ਤੇ ਹੁਣ ਜਿਹੜੀਆਂ ਚੀਜ਼ਾਂ ਟ੍ਰੈਂਡ ਕਰਦੀਆਂ, ਉਹ ਮੈਨੂੰ ਪੁੱਛਦੇ ਵੀਰੇ ਆਹ ਕੀ ਆ?
ਹੂੰ
ਉਹ ਕਹਿੰਦੇ ਇਹਨੂੰ ਬਰਛਾ ਫੜਾ ਕੇ ਕਾਹਤੋਂ ਬਿਠਾਇਆ ਹੋਇਆ?
ਜੀ। ਹੂੰ ਨਹੀਂ ਪਤਾ, ਬਿਲਕੁਲ।
ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ। ਹੁਣ ਗੋਲੀ ਚੱਲੀ ਦਾ ਪਤਾ ਲੱਗ ਗਿਆ।
ਜੀ।
ਕਾਰਨ ਕੀ ਹੈ? ਕਾਰਨ ਨਹੀਂ। ਤਾਂ ਜਿਹੜੇ ਪੰਦਰਾਂ ਤੋਂ ਪੱਚੀ ਵਾਲੇ ਵੋਟਰ, ਉਹਨਾਂ ਨੇ ਬਹੁਤ ਡਿਸਾਈਸਿਵ ਰੋਲ ਅਦਾ ਕਰਨਾ ਹੁੰਦਾ।
ਹੂੰ ਬਿਲਕੁਲ।
ਹੁਣ ਮਤਲਬ ਇਹੀ ਹੈ ਕਿ ਕਈ ਵਾਰ ਉਹ ਚੀਜ਼ਾਂ ਫਿਰ ਅੱਗੇ ਜਾ ਕੇ ਅੱਗੇ ਜਾ ਕੇ ਨਾ ਪਲਟ ਜਾਂਦੀਆਂ ਨੇ।
ਟਰੈਵਲ ਕਰਦੀਆਂ ਉਹ, ਬਿਲਕੁਲ। ਜੀ ਜੀ।
ਤਾਂ ਡੋਨਲਡ ਟਰੰਪ ਵੀ ਇਹਦੀ ਐਗਜ਼ਾਮਪਲ ਹੈ।
ਹੂੰ
ਡੋਨਲਡ ਟਰੰਪ ਕਿੱਥੋਂ ਮਤਲਬ ਕਿ ਕਮਬੈਕ ਕਰਦਾ ਹੈ, ਕਿੱਥੋਂ ਮੈਂ ਸਮਝਿਆ ਨਹੀਂ ਸੀ ਜਾਂਦਾ ਕਿ ਡੋਨਲਡ ਟਰੰਪ ਦੁਬਾਰਾ ਯਾਰ ਬਣ ਜਾਏਗਾ, ਪਰ ਇਹੋ ਜਿਹੀ ਇੱਕ ਘਟਨਾ ਵਾਪਰੀ ਜਿਸ ਨੇ ਸਾਰਾ ਜਿਹੜਾ ਇਲੈਕਸ਼ਨ ਸੀਗਾ ਉਹਦਾ ਪੈਟਰਨ ਹੀ ਚੇਂਜ ਕਰਕੇ ਰੱਖ ਦਿੱਤਾ ਨਾ।
ਬਿਲਕੁਲ। ਹੂੰ ਪੈਟਰਨ ਹੀ ਚੇਂਜ ਕਰਤਾ, ਬਿਲਕੁਲ ਬਿਲਕੁਲ।
ਤਾਂ ਇਹ ਹੋ ਸਕਦਾ ਇਨ ਫਿਊਚਰ, ਪਰ ਹਾਲ ਦੀ ਘੜੀ ਖੜੇ ਪੈਰ ਠੀਕ ਆ, ਇੱਕ ਧਿਰ ਜਿਹੜੀ ਹਮਦਰਦੀ ਜਤਾ ਰਹੀ ਆ, ਚਾਹੇ ਉਹ ਇਹਨਾਂ ਦੇ ਆਪਣੇ ਹੋਣ ਚਾਹੇ ਮਤਲਬ ਕਿ ਨਾ ਵੀ ਆਪਣੇ ਹੋਣ, ਬਟ ਖੜੇ ਪੈਰ ਤਾਂ ਨਹੀਂ, ਥੋੜਾ ਸਮਾਂ ਖੜ ਕੇ ਜ਼ਰੂਰ ਹੋ ਸਕਦਾ ਕਿ ਇਸ ਚੀਜ਼ ਦਾ ਫਾਇਦਾ ਮਿਲ ਜਾਵੇ।
ਹੂੰ ਜੀ ਜੀ। ਹੂੰ ਫਾਇਦਾ ਹੋਵੇ ਰਾਜਨੀਤੀ ਦੇ ਵਿੱਚ, ਬਿਲਕੁਲ।
ਤੁਹਾਡੇ ਸਵਾਲ ਦਾ ਜਵਾਬ ਹਾਲੇ ਦਿੱਤਾ ਵੀ ਨਹੀਂ ਜਾ ਸਕਦਾ। ਮਤਲਬ ਕਿ ਇਹ ਚੀਜ਼ਾਂ ਹੈਗੀਆਂ ਨੇ ਕਿ ਅਕਾਲੀ ਦਲ ਨੂੰ ਕਾਫੀ ਕੁਝ ਕਰਨਾ ਪਊਗਾ।
ਜੀ ਜੀ। ਹੂੰ ਜੀ ਜੀ ਜੀ।
ਇਕੱਲੀ ਹਮਦਰਦੀ ਤੁਹਾਨੂੰ ਟਰੈਕ ਤੇ ਨਹੀਂ ਲਿਆ ਸਕਦੀ।
ਹੂੰ
ਇੱਕ ਨੇਤਾ ਦੀ ਛਵੀ ਤਾਂ ਠੀਕ ਕਰ ਸਕਦੀ ਆ, ਪਰ ਸਮੁੱਚੀ ਪਾਰਟੀ ਨੂੰ ਮੰਜ਼ਿਲ ਤੱਕ ਲੈ ਜਾਵੇ ਉਹਦੇ ਲਈ ਬਹੁਤ ਕੁਝ ਕਰਨ ਦੀ ਜ਼ਰੂਰਤ ਹੁੰਦੀ ਆ।
ਬਿਲਕੁਲ। ਜੀ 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 ਜੀ। ਜਿਸ ਜਿਸ ਲੈਵਲ 'ਤੇ ਆ ਕੇ ਕਹਿ ਲਓ ਕਿ ਅਕਾਲੀ ਦਲ ਜਿਸ ਵੇਲੇ ਸਰਕਾਰ 'ਚ ਸੀਗਾ, ਉਸ ਲੈਵਲ 'ਤੇ ਆਉਣ ਵਾਸਤੇ ਅਜੇ ਟਾਈਮ ਲੱਗ ਸਕਦਾ, ਜੇ ਦੁਬਾਰਾ ਤੋਂ ਸ਼ੁਰੂ ਵੀ ਕਰਦੇ ਤਾਂ।
ਬਹੁਤ ਸਾਰੀਆਂ ਚੀਜ਼ਾਂ ਹਾਂ ਟਾਈਮ ਤੇ ਲੱਗੇਗਾ ਸਰ, ਬਹੁਤ ਟਾਈਮ ਲੱਗੇਗਾ।
ਜੀ ਜੀ ਜੀ।
ਤੇ ਉਹ ਟਾਈਮ ਜਿਹੜਾ ਨਾ ਕਈ ਵਾਰ ਟਾਈਮ ਆਉਂਦਾ ਨਹੀਂ ਹੁੰਦਾ, ਟਾਈਮ ਲਿਆਉਣਾ ਪੈਂਦਾ। ਇਹ ਵੀ ਜ਼ਿੰਦਗੀ 'ਚ ਕਹਿ ਲਓ ਕਿ ਦਸਤੂਰ ਹੈ।
ਬਿਲਕੁਲ। ਉਹ ਤੁਸੀਂ ਉਹ ਵੀ ਗੱਲ ਤੁਸੀਂ ਕਹੀ ਸੀ, ਮਾਫ ਕਰਨਾ ਮੈਂ ਤੁਹਾਡੀ ਗੱਲ ਪਹਿਲਾਂ ਹੀ ਟੋਕਦੀ ਹਾਂ ਕਿ ਤੁਹਾਡੇ ਵਾਲੀ ਗੱਲ ਹੀ ਮੈਂ ਕਹਿਣ ਲੱਗਿਆ। ਤੁਸੀਂ ਕਿਹਾ ਸੀ ਕਿ ਮੰਨ ਲਓ ਕਿ ਮਨ ਤੋਂ ਤੁਸੀਂ ਕਿਸੇ ਚੀਜ਼ ਵਾਸਤੇ ਮੰਨ ਲਿਆ ਕਿ ਯਾਰ ਗਲਤੀ ਹੋ ਗਈ ਹੈ ਤੇ ਤੁਸੀਂ ਸੁਧਾਰ ਕਰਨਾ ਚਾਹੁੰਦੇ ਹੋ ਤਾਂ ਫਿਰ ਜੁਟ ਜਾਓ, ਫਿਰ ਆਸਾ ਪਾਸਾ ਨਾ ਵੇਖੋ, ਫਿਰ ਜੁਟ ਜਾਓ।
ਹਾਂ, ਇਹੀ ਚੀਜ਼ ਆ, ਇਹੀ ਚੀਜ਼ ਹੈ ਜੀ। ਬਾਕੀ ਹੁਣ ਸਾਲ ਖੰਡ ਤੱਕ ਨਾ ਪਤਾ ਲੱਗੇਗਾ ਲੋਕਾਂ ਦਾ ਰੁਖ ਕਿਸ ਤਰ੍ਹਾਂ ਦਾ।
ਹੂੰ ਜੀ ਜੀ।
ਮੈਂ ਤੁਹਾਨੂੰ ਆਮ ਆਦਮੀ ਪਾਰਟੀ ਬਾਰੇ ਵੀ ਦੱਸ ਦਿੱਤਾ ਸੀਗਾ ਕਿ ਹੁਣ ਤੇ ਆਮ ਆਦਮੀ ਪਾਰਟੀ ਵੀ ਸੁਪਨਾ ਦੇਖ ਰਹੀ ਹੈ ਕਿ ਅਸੀਂ ਸਤਾਈ ਚ ਰਿਪੀਟ ਹੋ ਸਕਦੇ ਹਾਂ ਅਕਾਲੀਆਂ ਵਾਂਗ ਜੇ ਅਸੀਂ ਜ਼ੋਰ ਲਾਈਏ।
ਹੂੰ ਜੀ।
ਕਾਂਗਰਸ ਜਿਹੜੀ ਆ, ਕਾਂਗਰਸ ਦੇ ਤਾਂ ਚਾਰ ਪੰਜ ਮੁੱਖ ਮੰਤਰੀ ਬਣੇ ਪਏ ਨੇ ਪਾਰਟੀ ਦੇ ਵਿੱਚ ਤਿਆਰੀ ਕਰਕੇ, ਭਾਜਪਾ ਵਾਲੇ ਆਪਣਾ ਦਾਅ ਜਿਹੜਾ ਵਿਚਾਰ ਰਹੇ ਆ।
ਹੂੰ
ਉਹ ਹਾਲੇ ਕਾਫੀ ਕੁਝ ਉੱਠਕ ਬੈਠਕ ਹੋਏਗੀ, ਆਪਾਂ ਹੁਣ ਤੋਂ ਅੰਦਾਜ਼ਾ ਤਾਂ ਨਹੀਂ ਲਾ ਸਕਦੇ।
ਬਿਲਕੁਲ ਬਿਲਕੁਲ
ਪਰ ਕਈ ਵਾਰੀ ਜਿਵੇਂ ਡੋਨਲਡ ਟਰੰਪ ਦਾ ਆਪਾਂ ਜ਼ਿਕਰ ਕਰੀਏ ਜਾਂ ਤੁਸੀਂ ਆਂਧਰਾ 'ਚ ਦੇਖ ਲਓ, ਚੰਦਰਾ ਬਾਬੂ ਨਾਇਡੂ ਗਿਆ ਸੀਗਾ ਆਂਧਰਾ ਦੇ ਲੋਕਾਂ ਨੇ ਮਤਲਬ ਕਿ ਗੁੱਸੇ 'ਚ ਭਰੇ ਪੀਤੇ ਉਹਨਾਂ ਨੂੰ ਵਗਾ ਕੇ ਪਰੇ ਮਾਰਿਆ।
ਜੀ। ਹੂੰ
ਫਿਰ ਇੱਕ ਵੇਲਾ ਆਇਆ ਜਦੋਂ ਉਸ ਨੂੰ ਤੰਗ ਕੀਤਾ ਗਿਆ, ਜਗਨਮੋਹਨ ਰੈਡੀ ਬੰਨਿਓ ਤੰਗ ਕੀਤਾ ਗਿਆ, ਖਿੱਚਾਧੂਹ ਹੋਈ, ਤਾਂ ਫਿਰ ਬਾਅਦ ਦੇ ਵਿੱਚ ਜਗਨਮੋਹਨ ਰੈਡੀ ਨੂੰ ਜਨਤਾ ਨੇ ਸੁੱਟ ਦਿੱਤਾ।
ਹੂੰ ਜੀ।
ਇਹ ਚੀਜ਼ਾਂ ਵਾਪਰਦੀਆਂ ਜ਼ਰੂਰ ਆ, ਪਰ ਪੰਜਾਬ ਦੀ ਪੋਲਿਟਿਕਸ 'ਚ ਹੁਣੇ ਜਦ ਹੀ ਇਹ ਚੀਜ਼ਾਂ ਵਾਪਰ ਜਾਣਗੀਆਂ, ਹਾਲੇ ਉਹਦਾ ਇਮਕਾਨ।
ਹੂੰ ਹੂੰ ਜੀ ਜੀ ਬਿਲਕੁਲ ਬਿਲਕੁਲ। ਅੰਗਦ ਜੀ, ਆਪਾਂ ਕਰਦੇ ਹਾਂ ਗੱਲਬਾਤ ਮਜੀਠਾ ਥਾਣੇ ਬਾਰੇ ਵੀ ਆਪਾਂ ਗੱਲਬਾਤ ਅੱਗੇ ਜਾ ਕੇ ਕਰਦੇ ਹਾਂ। ਮਿੰਟੂ ਜੀ, ਆਪ ਦੇ ਇੱਕ ਵਿਧਾਇਕ ਨਰੇਸ਼ ਯਾਦਵ ਬੇਅਦਬੀ ਮਾਮਲੇ ਦੇ ਵਿੱਚ ਉਹਨੂੰ ਵੱਡੀ ਰਾਹਤ ਮਿਲ ਗਈ ਕਹਿੰਦੇ, ਅਚਾਨਕ ਇਦਾਂ ਕਿਵੇਂ?
ਗੱਲ ਇਹ ਆ ਕਿ ਇੱਕ ਨਾ ਪ੍ਰੋਸੀਜਰ ਹੁੰਦਾ ਹੈ ਕੋਰਟਾਂ ਦਾ, ਮੁਕੱਦਮਾ ਪੈਂਦਾ।
ਜੀ।
ਹੁਣ ਜਿੱਦਾਂ ਫਰਜ਼ ਕਰੋ ਕਿ ਇੱਕ ਮੁਕੱਦਮਾ ਹੈ, ਉਹਦੀ ਤਿੰਨ ਸਾਲ ਤੱਕ ਦੀ ਸਜ਼ਾ ਹੈ। ਜਿੱਦਾਂ ਭੱਠੀ ਪੁੱਠੀ ਕਿਸੇ ਦੀ ਫੜੀ ਗਈ ਤਾਂ ਉਹ ਕਿੱਥੇ ਲੱਗੇਗਾ?
ਹੂੰ
ਜਿਹੜੇ ਆ ਤੁਹਾਡੇ ਹੁੰਦੇ ਆ ਮੈਜਿਸਟ੍ਰੇਟ ਸ਼ਹਿਰਾਂ 'ਚ, ਛੋਟੇ ਸ਼ਹਿਰਾਂ 'ਚ, ਸੀ ਜੇ ਐਮ ਵਗੈਰਾ ਜਿਹੜੇ ਹੁੰਦੇ, ਠੀਕ ਹੈ ਜੀ, ਇੱਥੇ ਲੱਗ ਗਿਆ ਮੁਕੱਦਮਾ, ਇੱਥੋਂ ਸਜ਼ਾ ਹੋ ਗਈ ਤੇ ਬੰਦੇ ਕੋਲ ਟਾਈਮ ਹੁੰਦਾ, ਖੜੇ ਪੈਰ ਜ਼ਮਾਨਤ ਮਿਲ ਜਾਂਦੀ ਹੈ ਕਿ ਤੂੰ ਸੈਸ਼ਨ 'ਚ ਚੱਲ ਜਾ।
ਜੀ। ਹੂੰ ਜੀ। ਹੂੰ
ਸੈਸ਼ਨ ਜਿਸ ਨੂੰ ਆਪਾਂ ਜ਼ਿਲ੍ਹੇ ਪੱਧਰ ਦਾ ਕਹਿ ਲਓ, ਜੱਜ ਹੋ ਗਿਆ।
ਜੀ।
ਸੈਸ਼ਨ 'ਚੋਂ ਜੇ ਜੱਜ ਨੇ ਸਜ਼ਾ ਫੇਰ ਬਰਕਰਾਰ ਰੱਖ ਦਿੱਤੀ, ਫਿਰ ਤੁਹਾਨੂੰ ਹਾਈ ਕੋਰਟ ਜਾਣਾ ਪਊਗਾ ਤੇ ਅੰਦਰ ਵੀ ਜਾਣਾ ਪੈਂਦਾ ਖੜੇ ਪੈਰ।
ਹੂੰ
ਸੈਸ਼ਨ ਨੇ ਜੇ ਸਜ਼ਾ ਕਰ ਦਿੱਤੀ, ਲੋਅਰ ਕੋਰਟ 'ਚੋਂ ਤਿੰਨ ਸਾਲ ਤੱਕ ਜ਼ਮਾਨਤ ਖੜੇ ਪੈਰ ਮਿਲ ਜਾਂਦੀ ਆ। ਜਦ ਸੈਸ਼ਨ ਕੋਰਟ 'ਚ ਜਾਓਗੇ, ਜੇ ਉਹ ਸਜ਼ਾ ਬਰਕਰਾਰ ਰਹਿ ਜਾਂਦੀ ਆ ਤਾਂ ਖੜੇ ਪੈਰ ਤੁਹਾਨੂੰ ਅੰਦਰ ਜਾਣਾ ਪਊਗਾ।
ਹੂੰ ਜੀ।
ਸੈਸ਼ਨ 'ਚ ਜਾ ਕੇ ਫਰਕ ਪੈ ਜਾਂਦਾ ਹੈ।
ਹੂੰ।
ਫਿਰ ਉੱਤੋਂ ਜਦੋਂ ਅਪੀਲ ਮਨਜ਼ੂਰ ਹੋ ਜਾਂਦੀ ਹੈ ਹਾਈ ਕੋਰਟ 'ਚ।